ਅੱਜ ਤੇ ਸਾਡੇ ਸ਼ਹੀਦ ਕਾਰਗਿਲ ਦੇ ਦੌਰਾਨ, ਜਿਹੜੀ ਆਪਣੀ ਕਾਰਗਿਲ ਲੜਾਈ ਦੇ ਦੌਰਾਨ ਸ਼ਹੀਦ ਹੋਏ ਪ੍ਰਵੀਨ ਕੁਮਾਰ ਜੀ, ਅਸੀਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਆਏ ਸੀ। ਬੜਾ ਔਖਾ ਟਾਈਮ ਸੀਗਾ। ਉਹਨਾਂ ਦੇ ਮਾਤਾ ਜੀ ਵੀ ਸਾਡੇ ਨਾਲ ਨੇ। ਉਹਨਾਂ ਦੀ ਯਾਦ 'ਚ ਤੇ ਸ਼ਹਿਰ ਵਾਸੀਆਂ ਨੇ ਇੱਥੇ ਪਾਰਕ ਵੀ ਬਣਾਇਆ ਹੋਇਆ ਤੇ ਜਿਹੜੀ ਸੱਚੀ ਇੱਕ ਸ਼ਰਧਾਂਜਲੀ ਦੇਣ ਵਾਸਤੇ ਅਸੀਂ ਉਹਨਾਂ ਨੂੰ ਇੱਥੇ ਪਾਰਕ ਦੇ ਵਿੱਚ ਬੂਟੇ ਵੀ ਲਗਾਏ ਨੇ ਅੱਜ, ਤਾਂ ਕਿ ਜਿਹੜਾ ਐਨਵਾਇਰਮੈਂਟ ਦਾ ਵੀ ਧਿਆਨ ਹੋਵੇ ਤੇ ਉਹਨਾਂ ਨੂੰ, ਸ਼ਹੀਦਾਂ ਨੂੰ ਅੱਜ ਦੇ ਦਿਨ ਅਸੀਂ ਇੱਕ ਸੱਚੀ ਸ਼ਰਧਾਂਜਲੀ ਵੀ ਦੇ ਸਕੀਏ।
ਹਾਂਜੀ ਮਾਤਾ ਜੀ, ਕੀ ਨਾਂ ਹੈ, ਕੀ ਕਹਿਣਾ ਚਾਹੁੰਦੇ ਹੋ, ਅੱਜ ਯਾਦ ਕੀਤਾ ਜਾ ਰਿਹਾ?
ਮੈਨੂੰ ਕੁਛ ਨਹੀਂ ਜੇ ਪਤਾ ਕੀ ਕਹਿਣਾ ਆ, ਕੀ ਨਹੀਂ। ਮੇਰਾ ਬੇਟਾ ਲੋ ਸ਼ਹੀਦ ਹੋਇਆ ਦੇਸ਼ ਦੇ ਬਦਲੇ। ਚਲੋ, ਬਹੁਤ ਵਧੀਆ।
ਕਿੰਨਾ ਕੁ ਮਾਣ ਹੈ ਆਪਣੇ ਪੁੱਤ?
ਬਹੁਤ ਮਾਣ ਆ ਵੀ ਚਲੋ ਦੁਨੀਆ ਤੇ ਨਾਂ ਕਰਕੇ ਗਿਆ ਮਾਂ ਬਾਪ ਦਾ, ਸ਼ਹੀਦ ਹੋਇਆ।
ਮਾਤਾ ਜੀ, ਜਦੋਂ ਪਾਰਕ ਚ ਆਉਂਦੇ ਜੇ, ਪੁੱਤ ਦੀ ਯਾਦ ਆਉਂਦੀ?
ਹਾਂ, ਬੜੀ ਯਾਦ ਆਉਂਦੀ ਹੈ ਪਿਓ ਦਾ। ਇੱਥੇ ਸੇਵਾ ਕਰਦੇ ਹੁੰਦੇ ਸੀਗੇ, ਬੂਟਿਆਂ ਨੂੰ ਪਾਣੀ ਪਾਉਂਦੇ, ਨਾਲੇ ਨਮਸਕਾਰ ਕਰਦੇ ਸੀਗੇ ਆਪਣੇ ਬੇਟੇ ਤੇ ਯਾਦ ਤੇ ਕਿਤੇ ਭੁੱਲਦੀ ਨਹੀਂ ਜੀ।
ਅੱਜ 25 ਸਾਲ ਹੋ ਗਏ ਨੇ।
ਹਾਂਜੀ।
ਕਿੰਨੀਆਂ ਕੁ ਯਾਦਾਂ ਨੇ ਅੱਜ?
ਬਹੁਤ ਜ਼ਿਆਦਾ ਆ, ਭੁੱਲਦੇ ਹੀ ਨਹੀਂ। ਜਿੱਦਣ ਮਰ ਜਾਵਾਂਗੇ ਉਦਣ ਭੁੱਲ ਜਾਣਾ ਹੈ।
ਅੱਜ ਤੇ ਸਾਡੇ ਸ਼ਹੀਦ ਕਾਰਗਿਲ ਦੇ ਦੌਰਾਨ, ਜਿਹੜੀ ਆਪਣੀ ਕਾਰਗਿਲ ਲੜਾਈ ਦੇ ਦੌਰਾਨ ਸ਼ਹੀਦ ਹੋਏ ਪ੍ਰਵੀਨ ਕੁਮਾਰ ਜੀ, ਅਸੀਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਆਏ ਸੀ। ਬੜਾ ਔਖਾ ਟਾਈਮ ਸੀਗਾ। ਉਹਨਾਂ ਦੇ ਮਾਤਾ ਜੀ ਵੀ ਸਾਡੇ ਨਾਲ ਨੇ। ਉਹਨਾਂ ਦੀ ਯਾਦ 'ਚ ਤੇ ਸ਼ਹਿਰ ਵਾਸੀਆਂ ਨੇ ਇੱਥੇ ਪਾਰਕ ਵੀ ਬਣਾਇਆ ਹੋਇਆ ਤੇ ਜਿਹੜੀ ਸੱਚੀ ਇੱਕ ਸ਼ਰਧਾਂਜਲੀ ਦੇਣ ਵਾਸਤੇ ਅਸੀਂ ਉਹਨਾਂ ਨੂੰ ਇੱਥੇ ਪਾਰਕ ਦੇ ਵਿੱਚ ਬੂਟੇ ਵੀ ਲਗਾਏ ਨੇ ਅੱਜ, ਤਾਂ ਕਿ ਜਿਹੜਾ ਐਨਵਾਇਰਮੈਂਟ ਦਾ ਵੀ ਧਿਆਨ ਹੋਵੇ ਤੇ ਉਹਨਾਂ ਨੂੰ, ਸ਼ਹੀਦਾਂ ਨੂੰ ਅੱਜ ਦੇ ਦਿਨ ਅਸੀਂ ਇੱਕ ਸੱਚੀ ਸ਼ਰਧਾਂਜਲੀ ਵੀ ਦੇ ਸਕੀਏ।
ਹਾਂਜੀ ਮਾਤਾ ਜੀ, ਕੀ ਨਾਂ ਹੈ, ਕੀ ਕਹਿਣਾ ਚਾਹੁੰਦੇ ਹੋ, ਅੱਜ ਯਾਦ ਕੀਤਾ ਜਾ ਰਿਹਾ?
ਮੈਨੂੰ ਕੁਛ ਨਹੀਂ ਜੇ ਪਤਾ ਕੀ ਕਹਿਣਾ ਆ, ਕੀ ਨਹੀਂ। ਮੇਰਾ ਬੇਟਾ ਲੋ ਸ਼ਹੀਦ ਹੋਇਆ ਦੇਸ਼ ਦੇ ਬਦਲੇ। ਚਲੋ, ਬਹੁਤ ਵਧੀਆ।
ਕਿੰਨਾ ਕੁ ਮਾਣ ਹੈ ਆਪਣੇ ਪੁੱਤ?
ਬਹੁਤ ਮਾਣ ਆ ਵੀ ਚਲੋ ਦੁਨੀਆ ਤੇ ਨਾਂ ਕਰਕੇ ਗਿਆ ਮਾਂ ਬਾਪ ਦਾ, ਸ਼ਹੀਦ ਹੋਇਆ।
ਮਾਤਾ ਜੀ, ਜਦੋਂ ਪਾਰਕ ਚ ਆਉਂਦੇ ਜੇ, ਪੁੱਤ ਦੀ ਯਾਦ ਆਉਂਦੀ?
ਹਾਂ, ਬੜੀ ਯਾਦ ਆਉਂਦੀ ਹੈ ਪਿਓ ਦਾ। ਇੱਥੇ ਸੇਵਾ ਕਰਦੇ ਹੁੰਦੇ ਸੀਗੇ, ਬੂਟਿਆਂ ਨੂੰ ਪਾਣੀ ਪਾਉਂਦੇ, ਨਾਲੇ ਨਮਸਕਾਰ ਕਰਦੇ ਸੀਗੇ ਆਪਣੇ ਬੇਟੇ ਤੇ ਯਾਦ ਤੇ ਕਿਤੇ ਭੁੱਲਦੀ ਨਹੀਂ ਜੀ।
ਅੱਜ 25 ਸਾਲ ਹੋ ਗਏ ਨੇ।
ਹਾਂਜੀ।
ਕਿੰਨੀਆਂ ਕੁ ਯਾਦਾਂ ਨੇ ਅੱਜ?
ਬਹੁਤ ਜ਼ਿਆਦਾ ਆ, ਭੁੱਲਦੇ ਹੀ ਨਹੀਂ। ਜਿੱਦਣ ਮਰ ਜਾਵਾਂਗੇ ਉਦਣ ਭੁੱਲ ਜਾਣਾ ਹੈ।
ਅੱਜ ਤੇ ਸਾਡੇ ਸ਼ਹੀਦ ਕਾਰਗਿਲ ਦੇ ਦੌਰਾਨ, ਜਿਹੜੀ ਆਪਣੀ ਕਾਰਗਿਲ ਲੜਾਈ ਦੇ ਦੌਰਾਨ ਸ਼ਹੀਦ ਹੋਏ ਪ੍ਰਵੀਨ ਕੁਮਾਰ ਜੀ, ਅਸੀਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਆਏ ਸੀ। ਬੜਾ ਔਖਾ ਟਾਈਮ ਸੀਗਾ। ਉਹਨਾਂ ਦੇ ਮਾਤਾ ਜੀ ਵੀ ਸਾਡੇ ਨਾਲ ਨੇ। ਉਹਨਾਂ ਦੀ ਯਾਦ 'ਚ ਤੇ ਸ਼ਹਿਰ ਵਾਸੀਆਂ ਨੇ ਇੱਥੇ ਪਾਰਕ ਵੀ ਬਣਾਇਆ ਹੋਇਆ ਤੇ ਜਿਹੜੀ ਸੱਚੀ ਇੱਕ ਸ਼ਰਧਾਂਜਲੀ ਦੇਣ ਵਾਸਤੇ ਅਸੀਂ ਉਹਨਾਂ ਨੂੰ ਇੱਥੇ ਪਾਰਕ ਦੇ ਵਿੱਚ ਬੂਟੇ ਵੀ ਲਗਾਏ ਨੇ ਅੱਜ, ਤਾਂ ਕਿ ਜਿਹੜਾ ਐਨਵਾਇਰਮੈਂਟ ਦਾ ਵੀ ਧਿਆਨ ਹੋਵੇ ਤੇ ਉਹਨਾਂ ਨੂੰ, ਸ਼ਹੀਦਾਂ ਨੂੰ ਅੱਜ ਦੇ ਦਿਨ ਅਸੀਂ ਇੱਕ ਸੱਚੀ ਸ਼ਰਧਾਂਜਲੀ ਵੀ ਦੇ ਸਕੀਏ।
ਹਾਂਜੀ ਮਾਤਾ ਜੀ, ਕੀ ਨਾਂ ਹੈ, ਕੀ ਕਹਿਣਾ ਚਾਹੁੰਦੇ ਹੋ, ਅੱਜ ਯਾਦ ਕੀਤਾ ਜਾ ਰਿਹਾ?
ਮੈਨੂੰ ਕੁਛ ਨਹੀਂ ਜੇ ਪਤਾ ਕੀ ਕਹਿਣਾ ਆ, ਕੀ ਨਹੀਂ। ਮੇਰਾ ਬੇਟਾ ਲੋ ਸ਼ਹੀਦ ਹੋਇਆ ਦੇਸ਼ ਦੇ ਬਦਲੇ। ਚਲੋ, ਬਹੁਤ ਵਧੀਆ।
ਕਿੰਨਾ ਕੁ ਮਾਣ ਹੈ ਆਪਣੇ ਪੁੱਤ?
ਬਹੁਤ ਮਾਣ ਆ ਵੀ ਚਲੋ ਦੁਨੀਆ ਤੇ ਨਾਂ ਕਰਕੇ ਗਿਆ ਮਾਂ ਬਾਪ ਦਾ, ਸ਼ਹੀਦ ਹੋਇਆ।
ਮਤਲਬ ਜਦੋਂ ਪਾਰਕ ਚ ਆਉਂਦੇ ਜੇ, ਪੁੱਤ ਦੀ ਯਾਦ ਆਉਂਦੀ?
ਹਾਂ, ਬੜੀ ਯਾਦ ਆਉਂਦੀ ਹੈ। ਪਿਓ ਦਾ ਇੱਥੇ ਸੇਵਾ ਕਰਦੇ ਹੁੰਦੇ ਸੀਗੇ, ਬੂਟਿਆਂ ਨੂੰ ਪਾਣੀ ਪਾਉਂਦੇ, ਨਾਲੇ ਨਮਸਕਾਰ ਕਰਦੇ ਸੀਗੇ ਆਪਣੇ ਬੇਟੇ ਤੇ ਯਾਦ ਤੇ ਕਿਤੇ ਭੁੱਲਦੀ ਨਹੀਂ ਜੀ।
ਅੱਜ 25 ਸਾਲ ਹੋ ਗਏ ਨੇ।
ਹਾਂਜੀ।
ਕਿੰਨੀਆਂ ਕੁ ਯਾਦਾਂ ਨੇ ਅੱਜ?
ਬਹੁਤ ਜ਼ਿਆਦਾ ਆ, ਭੁੱਲਦੇ ਹੀ ਨਹੀਂ। ਜਿੱਦਣ ਮਰ ਜਾਵਾਂਗੇ ਉਦਣ ਭੁੱਲ ਜਾਣਾ ਹੈ।